ਅੱਜ Lions Club Pathankot Armaan ਵੱਲੋਂ ਪਿੰਡ ਕੋਠੀ ਪੰਡਤਾਂ ਦੇ ਸਕੂਲ, ਪ੍ਰਾਇਮਰੀ ਸਕੂਲ ਤੇ ਮਿਡਲ ਸਕੂਲ ਨੂੰ ਪੱਖਿਆਂ ਦੀ ਜ਼ਰੂਰਤ ਸੀ, ਜੋ ਸਾਡੀ ਕਲੱਬ ਵੱਲੋਂ ਨੌ ਪੱਖੇ ਜਿਹੜੇ ਆ ਸੀਲਿੰਗ ਫੈਨ, ਉਹ ਅੱਜ ਦਿੱਤੇ ਜਾ ਰਹੇ ਆ। ਔਰ ਇਹ ਪੱਖੇ ਕੱਲ੍ਹ 10/8/2014 'ਚ ਮੇਰੇ ਫਾਦਰ ਸਾਹਿਬ ਪੂਰੇ ਹੋਏ ਸੀ ਤੇ ਉਹਨਾਂ ਦੀ ਯਾਦਗਿਰੀ ਨੂੰ ਯਾਦ ਕਰਦੇ ਹੋਏ ਮੈਂ ਸੋਚਿਆ ਕਿ ਕਿਉਂ ਨਾ ਇੱਕ ਨਵਾਂ ਅਲੱਗ ਤਰੀਕੇ ਨਾਲ ਫਾਦਰ ਸਾਹਿਬ ਨੂੰ ਯਾਦ ਕੀਤਾ ਜਾਏ ਤੇ ਉਹਨਾਂ ਦੀ ਯਾਦ ਵਿੱਚ ਇਹ ਮੈਂ ਪੱਖੇ ਜਿਹੜੇ ਆ ਉਹ ਅੱਜ ਪ੍ਰਾਇਮਰੀ ਸਕੂਲ ਅਤੇ ਮਿਡਲ ਸਕੂਲ ਦੋਵਾਂ ਨੂੰ ਨੌ ਪੱਖੇ ਸੀਲਿੰਗ ਫੈਨ ਜਿਹੜੇ ਆ ਉਹ ਮੈਂ ਡੋਨੇਟ ਕਰ ਰਿਹਾ। ਇਸੇ ਤਰ੍ਹਾਂ ਹੀ ਸਾਡੀ ਕਲੱਬ ਜਿਹੜੀ ਆ ਪਹਿਲਾਂ ਵੀ ਕੰਮ ਕਰਦੀ ਆ ਰਹੀ ਹੈ ਤੇ ਅੱਗੋਂ ਵੀ ਇਹ ਭਲਾਈ ਦੇ ਕੰਮ ਜਿਹੜੇ ਆ ਉਹ ਕਰਦੇ ਰਹੇ। ਸਾਡਾ ਮੇਨ ਫੋਕਸ ਹੀ ਜਿਹੜਾ ਉਹ ਹੈਗਾ ਐਜੂਕੇਸ਼ਨ ਤੇ ਮੈਡੀਕਲ ਤੇ। ਮਤਲਬ ਕਿ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੁੰਦੀ ਹੈ ਕਿ 99% ਜਿਹੜਾ ਅਸੀਂ ਜਿਹੜੀ ਯੋਗਦਾਨ ਆ ਉਹ ਜਾਂ ਤੇ ਐਜੂਕੇਸ਼ਨ ਸਕੂਲਾਂ ਵਿੱਚ ਯੋਗਦਾਨ ਦਈਏ ਜਾਂ ਫਿਰ ਹੋਸਪਿਟਲਾਂ 'ਚ ਦਈਏ। ਇਸ ਤੋਂ ਅਗਲਾ ਪ੍ਰੋਜੈਕਟ ਜਿਹੜਾ ਉਹ 5 ਸਤੰਬਰ ਨੂੰ ਅਸੀਂ ਇਸੇ ਸਕੂਲੇ ਕਰਾਂਗੇ, ਜਿਸ ਵਿੱਚ ਇਸ ਪ੍ਰਾਇਮਰੀ ਸਕੂਲ ਅਤੇ ਮਿਡਲ ਸਕੂਲ ਦੀਆਂ ਜਿੰਨੀਆਂ ਵੀ ਬੱਚੀਆਂ ਕੰਨਿਆ ਹੈਗੀਆਂ, ਉਹਨਾਂ ਨੂੰ ਸਾਰੀਆਂ ਨੂੰ ਬੂਟ ਦਿੱਤੇ ਜਾਣਗੇ। ਔਰ ਇਸੇ ਤਰ੍ਹਾਂ ਹੀ ਮੈਂ ਬਾਕੀ ਆਪਣੇ ਲਾਇਨ ਮੈਂਬਰਾਂ ਨੂੰ, ਬਾਕੀ ਕਲੱਬਾਂ ਨੂੰ ਵੀ ਇਹੀ ਕਹਾਂਗਾ ਕਿ ਅਸੀਂ ਲੰਗਰ ਲਾਉਣ ਦੀ ਬਜਾਏ ਜਿਹੜੇ ਆ ਉਹ ਇਹੋ ਜਿਹੇ ਕੰਮ ਕਰੀਏ ਵੀ ਤਾਂ ਜੋ ਕਿਸੇ ਦੇ ਕੰਮ ਆ ਸਕਣ। ਲੰਗਰ ਤੇ ਜਿਹਨੇ ਸਵੇਰੇ ਰੋਟੀ ਖਾਣੀ ਆ ਤੇ ਦੂਜੇ ਦਿਨ ਭੁੱਲ ਜਾਣਾ, ਪਰ ਇਹੋ ਜਿਹੀ ਚੀਜ਼ ਜਿਹੜੀ ਦਿੱਤੀ ਆ, ਕੋਈ 2, 4, 5 ਸਾਲ ਜੇ ਬੱਚੇ ਥੱਲੇ ਬੈਠੇ ਰਹਿਣਗੇ, ਉਹਨਾਂ ਨੂੰ ਹਵਾ ਮਿਲੇਗੀ ਰੋਟੀ ਖਾਣ ਲੱਗਿਆਂ, ਪੜ੍ਹਨ ਲੱਗਿਆਂ, ਤਾਂ ਕਿ ਗਰਮੀ ਮਹਿਸੂਸ ਨਾ ਹੋਏ। ਇਸੇ ਤਰ੍ਹਾਂ ਦੇ ਪ੍ਰੋਜੈਕਟ ਅਸੀਂ ਕਰੀਏ ਤੇ ਬਹੁਤ ਵਧੀਆ। ਔਰ ਇਸ ਕੰਮ ਲਈ ਮੈਨੂੰ ਮੋਟਿਵ ਕੀਤਾ ਸਾਡੇ ਐਕਸ ਐਮਐਲਏ ਜਿਹੜੇ ਜੋਗਿੰਦਰਪਾਲ ਜੀ ਹੈ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਯਾਰ, ਮੇਰਾ ਵੀ ਸਕੂਲ ਹੈਗਾ ਇੱਕ ਕੋਠੀ ਪੰਡਤਾਂ, ਜਿੱਥੇ ਬਹੁਤ ਸਲੱਮ ਹੈਗਾ, ਤੇ ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਕਿਤੇ ਮੇਰੀ ਇੰਟਰਵਿਊ, ਵੀਡੀਓ ਦੇਖੀ ਹੋਣੀ ਆ ਕਿਤੇ ਹੋਰ ਸਕੂਲ ਦੀ, ਤੇ ਉਹਨਾਂ ਮੈਨੂੰ ਫੋਨ ਕੀਤਾ ਕਿ ਇੱਦਾਂ ਇੱਦਾਂ ਮੇਰੇ ਹਲਕੇ ਦਾ ਵੀ ਸਕੂਲ ਹੈ ਤੇ ਥੋੜ੍ਹਾ ਜਿਹਾ ਉੱਥੇ ਵੀ ਯੋਗਦਾਨ ਪਾਓ। ਔਰ ਮੈਂ ਇਹੋ ਜਿਹੇ ਜਿਹੜੇ ਲੀਡਰ ਹੈਗੇ ਆ, ਹੈ ਤੇ ਉਹ ਕਾਂਗਰਸ ਦੇ ਆ, ਮੈਂ ਬੀਜੇਪੀ ਨੂੰ ਬਿਲੋਂਗ ਕਰਨਾ, ਪਰ ਇਹੋ ਜਿਹੇ ਲੀਡਰਾਂ ਦੀ ਮੈਂ ਤਾਰੀਫ ਕਰਾਂਗਾ ਕਿ ਜਿਹੜੇ ਮੌਕੇ ਦੇ ਨਾ ਐਮਐਲਏ ਹੁੰਦੇ ਹੋਏ ਵੀ ਜਿਹੜੇ ਆ ਉਹ ਪਬਲਿਕ ਬਾਰੇ ਸੋਚਦੇ ਆ। ਬਸ ਇੰਨਾ ਹੀ ਕਹਿੰਦਾ ਹੋਇਆ ਮੈਂ, ਜੈ ਲਾਇਨਿਜ਼ਮ, ਜੈ ਭਾਰਤ।
ਮੈਂ Lions Club Armaan Pathankot ਜੋ ਮੈਂ ਪਿਛਲੇ ਦਿਨਾਂ ਤੋਂ ਇਹ ਦੇਖ ਰਿਹਾ ਸੋਸ਼ਲ ਮੀਡੀਆ ਤੇ ਕਿ ਇਹ ਸਕੂਲਾਂ 'ਚ ਜਾ ਜਾ ਕੇ ਜਾਂ ਮਤਲਬ ਜਿਹੜੇ ਕੁਝ ਸੋਸ਼ਲ ਵਰਕ ਐਸੇ ਕਰ ਰਹੀ ਹੈ, ਜਿਹਨਾਂ ਦੀ ਬਹੁਤ ਪ੍ਰਸ਼ੰਸਾ ਜਿਹੜੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ। ਇੱਕ ਦਿਨ ਮੈਂ ਸੋਸ਼ਲ ਮੀਡੀਆ ਵਿੱਚ ਆਪ ਥੋੜ੍ਹਾ ਬਿਜ਼ੀ ਸੀ, ਘਰ ਬੈਠਾ ਸੀ ਤੇ ਮੈਂ ਇਹਨਾਂ ਦੀ ਇੱਕ ਵੀਡੀਓ ਦੇਖੀ ਕਿ ਸਕੂਲ ਵਿੱਚ ਇਹਨਾਂ ਨੇ 180 ਧੀਰੇ ਸਕੂਲ ਵਿੱਚ ਲੜਕੀਆਂ ਨੂੰ ਜਿਹੜੇ ਆ ਛੱਤਰੀਆਂ ਵੰਡੀਆਂ ਕਿ ਆਉਣ ਵੇਲੇ ਲੜਕੀਆਂ ਨੂੰ ਕਿਤੇ ਘਰੋਂ ਨਿਕਲਣ ਵੇਲੇ ਵਰਖਾ 'ਚ ਜਾਂ ਕੋਈ ਮੁਸ਼ਕਲ ਨਾ ਆਏ, ਕਿਤੇ ਬੱਚੀਆਂ ਇਹ ਸੋਚ ਕੇ ਘਰ ਨਾ ਬੈਠੀਆਂ ਰਹਿਣ ਕਿ ਅੱਜ ਵਰਖਾ, ਮੈਂ ਸਕੂਲ ਨਹੀਂ ਜਾਣਾ। ਜਿੱਥੇ ਸਰਕਾਰ ਇੱਕ ਬਹੁਤ ਵੱਡਾ ਉਪਰਾਲਾ ਲੜਕੀਆਂ ਦੀ ਜਾਂ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਕਰ ਰਹੀ ਹੈ ਕਿ ਬੱਚੇ ਸਕੂਲ ਪਹੁੰਚਣ, ਉੱਥੇ ਮੈਨੂੰ ਇਹ ਪ੍ਰਸ਼ੰਸਾ ਕਰਦਿਆਂ ਬੜੀ ਮਤਲਬ ਖੁਸ਼ੀ ਵੀ ਹੋ ਰਹੀ ਹੈ ਕਿ ਇਸ ਸਾਡੇ ਐਮਸੀ ਸਾਹਿਬ ਵੱਲੋਂ ਇਹ ਇੱਕ ਬੜਾ ਵੱਡਾ ਤੇ ਅਨੋਖਾ ਹੀ ਉਪਰਾਲਾ ਕੀਤਾ ਗਿਆ ਕਿ ਕਿਉਂ ਨਾ ਲੜਕੀਆਂ ਨੂੰ ਛੱਤਰੀ ਦਿੱਤੀ ਜਾਵੇ, ਜਦੋਂ ਕਿ ਸਾਡੇ ਸਮਾਜ ਵਿੱਚ ਲੜਕੀਆਂ ਨੂੰ ਵਰਖਾ ਵਾਲੇ ਦਿਨ ਆਮ ਕਰਕੇ ਮਾਵਾਂ ਵੀ ਘਰ ਰੋਕ ਲੈਂਦੀਆਂ ਕਿ ਬੇਟਾ ਅੱਜ ਘਰ ਰੁਕ ਜਾ, ਸ਼ਾਇਦ ਉਹਦੇ ਘਰ ਰੁਕਣ ਨਾਲ ਉਹਦੇ ਘਰ ਦਾ ਕੋਈ ਕੰਮ ਸੰਵਰ ਜਾਵੇ। ਲੇਕਿਨ ਜਦੋਂ ਮੈਂ ਸੋਸ਼ਲ ਮੀਡੀਆ ਤੇ ਉਹਨਾਂ ਦੀ ਖਬਰ ਪੜ੍ਹੀ ਤੇ ਮੈਨੂੰ ਬਹੁਤ ਅੱਛਾ ਲੱਗਿਆ ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਮੈਂ ਕਿਉਂ ਨਾ ਅੱਜ, ਕਿਉਂਕਿ ਅਸੀਂ ਸਰਕਾਰੀ ਅਧਿਆਪਕ ਤਾਂ ਭਾਵੇਂ ਹਾਂ, ਪਰ ਸਾਨੂੰ ਪਿੱਛੇ ਜਿਹੇ ਸਰਕਾਰ ਨੇ ਇਹ ਬੜਾ ਪ੍ਰੇਰਿਤ ਕੀਤਾ ਕਿ ਤੁਹਾਨੂੰ ਦਾਨੀ ਸੱਜਣਾਂ ਤੋਂ ਕੁਛ ਵੀ ਮਿਲਦਾ ਨਾ ਸਕੂਲ ਦੇ ਬੱਚਿਆਂ ਵਾਸਤੇ, ਤਾਂ ਉਹਨਾਂ ਵਾਸਤੇ ਤੁਹਾਨੂੰ ਝੋਲੀ ਅੱਡਣ ਵਿੱਚ ਸ਼ਰਮ ਨਹੀਂ ਹੋਣੀ ਚਾਹੀਦੀ। ਤੇ ਕਿਉਂਕਿ ਸਾਡੇ ਰੋਜ਼ੀ ਰੋਟੀ ਵੀ ਇਹਨਾਂ ਬੱਚਿਆਂ ਦੇ ਪਿੱਛੇ ਚੱਲਦੀ ਹੈ, ਤਾਂ ਅਜੇ ਮੇਰੇ ਮਨ ਵਿੱਚ ਵਿਚਾਰ ਪੈਦਾ ਹੋ ਹੀ ਰਿਹਾ ਸੀ ਤੇ ਇਹ ਮਤਲਬ ਸ਼੍ਰੀ ਹਰਜੀਤ ਸਿੰਘ ਜੀ ਦਾ ਫੋਨ ਮੈਨੂੰ ਆ ਗਿਆ। ਕਹਿੰਦੇ ਜੀ ਤੁਹਾਡੇ ਸਕੂਲ 'ਚ ਕਿੰਨੇ ਬੱਚੇ ਆ? ਤੇ ਮੇਰਾ ਮਨ ਉਸ ਵੇਲੇ ਜਿਹੜਾ ਸੀ ਨਾ ਖਿੜ ਗਿਆ, ਮੈਨੂੰ ਲੱਗਦਾ ਮੇਰੀ ਮੁਰਾਦ ਪੂਰੀ ਹੋਣ ਵਾਲੀ ਹੈ। ਤੇ ਉਹ ਠੀਕ ਜਦੋਂ ਇਹਨਾਂ ਨੇ ਅੱਗੋਂ ਮੇਰੀ ਗੱਲ ਦਾ ਜਵਾਬ, ਅਜੇ ਮੇਰਾ ਸਵਾਲ ਅਜੇ ਨਹੀਂ ਸੀ ਹੋਇਆ, ਤੇ ਮੈਨੂੰ ਪੁੱਛਿਆ ਕਿ ਤੁਹਾਡੇ ਸਕੂਲ 'ਚ ਲੜਕੀਆਂ ਕਿੰਨੀਆਂ, ਸਾਡੀ ਸੋਚ ਕੁਛ ਹੈ ਨਾ ਬੱਚਿਆਂ ਨੂੰ ਕੁਛ ਦੇਣ ਦੀ ਹੈ। ਤੋ ਤੁਸੀਂ ਹੁਣ ਇੱਥੇ ਸਕੂਲ ਵਿੱਚ ਮੀਡੀਆ ਮੌਜੂਦ ਹੈ, ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਸਾਡੇ ਕੋਲ ਸੈਂਪਲ ਇਹਨਾਂ ਨੇ ਸ਼ੂਜ਼ ਦੇ ਭੇਜੇ ਹੋਏ ਆ ਤੇ ਅਸੀਂ ਉਹ ਸੈਂਪਲ ਦੇ ਨੰਬਰ ਲੈ ਕੇ ਸਾਰੇ ਬੱਚਿਆਂ ਦੇ ਕਾਊਂਟ ਕਰਕੇ ਬੱਚਿਆਂ ਦੇ ਇਹਨਾਂ ਨੂੰ ਭੇਜ ਵੀ ਦਿੱਤੇ ਹੋਏ ਆ। ਤੇ ਇਹਨਾਂ ਦਾ ਮਤਲਬ ਇੱਛਾ ਸੀ ਕਿ ਆਪਣੇ ਫਾਦਰ ਦੀ ਜਿਹੜੀ ਹੈ ਡੈਥ ਐਨੀਵਰਸਰੀ ਜਿਹੜੀ 10 ਅਗਸਤ ਨੂੰ ਹੋਣ ਜਾ ਰਹੀ ਹੈ ਤੇ ਉਹਦੇ ਸੰਬੰਧ ਵਿੱਚ ਮਤਲਬ ਅਸੀਂ ਕਰਾਂਗੇ। ਫਿਰ ਅਸੀਂ ਸੋਚਿਆ, ਮੈਂ ਕਿਹਾ ਜੀ ਗੱਲ ਤਾਂ ਹੁਣ ਮੰਗਣ ਹੀ ਲੱਗੇ ਹਾਂ। ਮੈਂ ਕਿਹਾ ਸਰ ਸਾਨੂੰ ਤੁਸੀਂ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਦੇਣ ਯੋਗ ਵੀ ਬਣਾਇਆ, ਤੇ ਕਿਉਂ ਨਾ ਸਾਨੂੰ ਇਸ ਵੇਲੇ ਜ਼ਰੂਰਤ ਹੈ ਸਾਨੂੰ ਪੱਖਿਆਂ ਦੀ, ਸਾਨੂੰ ਇੰਨੇ ਮਤਲਬ 9-10 ਪੱਖਿਆਂ ਦੀ ਲੋੜ ਹੈ। ਤਾਂ ਇਹਨਾਂ ਨੇ ਕਿਹਾ ਵੀ ਨੌ ਹੀ ਕਿਉਂ, 10 ਕਿਉਂ ਨਹੀਂ, ਤਾਂ ਅਸੀਂ ਤੁਹਾਨੂੰ ਓਨੇ ਪੱਖੇ ਜਿਹੜੇ ਲੈ ਕੇ ਦੇ ਰਹੇ ਹਾਂ। ਤਾਂ ਫਿਰ ਅਸੀਂ ਇਹ ਸੋਚਿਆ ਕਿ ਚਲੋ 15 ਅਗਸਤ ਨੂੰ ਪ੍ਰੋਗਰਾਮ ਸਾਡਾ ਹੁੰਦਾ, ਅਸੀਂ ਇੱਥੇ 15 ਅਗਸਤ ਮਨਾਵਾਂਗੇ। ਤਾਂ ਹੁਣ ਇਹਨਾਂ ਨੇ ਇਹਨਾਂ ਦੀ ਆਪਣੀ ਇੱਛਾ ਅਨੁਸਾਰ ਜਿਵੇਂ 5 ਅਗਸਤ ਨੂੰ ਟੀਚਰਸ ਡੇ ਹੁੰਦਾ, ਤਾਂ ਇਹਨਾਂ ਨੇ ਆਪ ਹੀ ਅਨਾਉਂਸ ਕਰਤਾ ਕਿ 5 ਅਗਸਤ ਨੂੰ ਆ ਰਿਹਾ। ਸਾਡਾ ਸਾਰਾ ਸਕੂਲ, ਸਾਡਾ ਸਕੂਲ ਦਾ ਸਟਾਫ ਸਮੇਤ ਬੱਚੇ, ਅਸੀਂ ਇਸ ਗੱਲ ਦਾ, ਇਸ ਆਈਡੀਆ ਦਾ welcome ਕਰਦੇ ਹਾਂ ਕਿ ਉਸ ਦਿਨ ਫਿਰ ਹੁੰਮ ਹੁਮਾ ਕੇ ਇੱਕ ਜਿਹੜੀ ਇਹਨਾਂ ਨੇ ਦਾਨ ਕਰਨ ਦੀ ਇੱਕ ਜਿਹੜੀ ਪਰੰਪਰਾ ਚਲਾਈ ਹੋਈ ਹੈ, ਪਰਮਾਤਮਾ ਨੇ ਇਹਨਾਂ ਨੂੰ ਦੇਣ ਯੋਗ ਬਣਾਇਆ ਹੋਵੇ, ਪਰਮਾਤਮਾ ਇਹਨਾਂ ਦੀ ਕਮਾਈ ਵਿੱਚ ਹੋਰ ਵਾਧਾ ਪਾਵੇ, ਦਿਨ ਰਾਤ ਦੁਗਣੀ ਚੌਗੁਣੀ ਤਰੱਕੀ ਕਰੇ, ਤਾਂ ਜੋ ਇਸੇ ਤਰ੍ਹਾਂ ਦੇ ਸਮਾਜ ਵਿੱਚ ਜਿਹੜੇ ਭਲਾਈ ਦੇ ਕੰਮ ਕਰਦੇ ਰਹਿਣ। ਤੇ ਖਾਸ ਕਰਕੇ ਜਿਵੇਂ ਇਹਨਾਂ ਨੇ ਇੱਕ ਆਪਣਾ ਜ਼ਿਕਰ ਵੀ ਕੀਤਾ ਵੀ ਇਹ ਵਾਕਈ ਇੱਕ ਸਲੱਮ ਏਰੀਆ, ਪਿੰਡ ਦੇ ਜਿਹੜੇ ਲੋਕ ਨੇ ਬਹੁਤ ਗਰੀਬ ਨੇ। ਮੈਨੂੰ ਇਹ ਕਹਿਣ ਵਿੱਚ ਕੋਈ ਹਰਜ ਨਹੀਂ ਕਿ ਅਸੀਂ ਜਦੋਂ ਇਸ ਸਕੂਲ ਵਿੱਚ ਜੁਆਇਨ ਕੀਤਾ ਸੀ, ਬਹੁਤ ਸਕੂਲ ਦਾ ਜਾਂ ਪਿੰਡ ਦੇ ਲੋਕਾਂ ਦਾ ਬੜਾ ਮਾੜਾ ਹਾਲ ਸੀ। ਸਨ 2011 ਵਿੱਚ ਜਦੋਂ ਅਸੀਂ ਸਰਵੇ ਕੀਤਾ, 10ਵੀਂ ਪਾਸ ਕੋਈ ਇੱਥੇ ਬੱਚਾ ਨਹੀਂ ਸੀ ਮਿਲਦਾ। ਅੱਜ ਮੈਂ ਬੜੇ ਫਖਰ ਨਾਲ ਕਹਿ ਸਕਦਾ ਕਿ ਪਿੰਡ ਵਿੱਚ ਪੜ੍ਹੇ ਲਿਖੇ ਲੋਕ ਨੇ, ਪੜ੍ਹੇ ਲਿਖੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।